ਮੋਗਾ ਸੈਕਸ ਸਕੈਂਡਲ ਮਾਮਲੇ ਵਿੱਚ ਮੋਹਾਲੀ ਦੀ ਸੀਬੀਆਈ ਅਦਾਲਤ ਨੇ ਚਾਰੇ ਮੁਲਜ਼ਮਾਂ ਨੂੰ 5-5 ਸਾਲ ਦੀ ਸਜ਼ਾ ਸੁਣਾਈ ਹੈ। ਸੀਬੀਆਈ ਮੋਹਾਲੀ ਦੀ ਅਦਾਲਤ ਦੇ ਸਪੈਸ਼ਲ ਜੱਜ ਰਾਕੇਸ਼ ਕੁਮਾਰ ਗੁਪਤਾ ਨੇ ਉਸ ਵੇਲੇ ਦੇ ਜ਼ਿਲ੍ਹਾ ਪੁਲਿਸ ਮੁਖੀ ਦਵਿੰਦਰ ਸਿੰਘ ਗਰਚਾ, ਐਸਪੀ ਪਰਮਦੀਪ ਸਿੰਘ ਸੰਧੂ ਅਤੇ ਦੋ ਇੰਸਪੈਕਟਰਾਂ ਰਮਨ ਕੁਮਾਰ ਤੇ ਅਮਰਜੀਤ ਨੂੰ 2-2 ਲੱਖ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਜ਼ਿਕਰਯੋਗ ਹੈ ਕਿ ਦੋਸ਼ੀ ਅਧਿਕਾਰੀ ਲੋਕਾਂ ਨੂੰ ਜਬਰ ਜਨਾਹ ਦੇ ਝੂਠੇ ਮਾਮਲਿਆਂ ਵਿੱਚ ਫਸਾਉਂਦੇ ਸਨ। ਇਸ ਤੋਂ ਇਲਾਵਾ ਉਹਨਾਂ ਤੇ ਝੂਠੇ ਮਾਮਲਿਆਂ ਵਿੱਚ ਰਿਸ਼ਵਤ ਲੈਣ ਦਾ ਇਲਜ਼ਾਮ ਵੀ ਹੈ। ਇਸ ਮਾਮਲੇ ਦੇ ਇੱਕ ਪੀੜਿਤ ਰਣਜੀਤ ਸਿੰਘ ਨੇ ਸੀਬੀਆਈ ਅਦਾਲਤ ਦਾ ਇਸ ਫੈਸਲੇ ਲਈ ਧੰਨਵਾਦ ਕੀਤਾ।
ਕੀ ਕੇਸ ਸੀ ਇਹ?
ਇਹ 2007 ਦਾ ਮੋਗਾ ਸੈਕਸ ਸਕੈਂਡਲ ਸੀਗਾ।
ਹਾਂ ਹਾਂ ਤੁਹਾਡਾ ਕੀ ਰੋਲ ਹੈ?
ਹਾਂਜੀ। ਮੇਰਾ ਰੋਲ ਤੇ ਮੇਰੇ ਤੇ ਇਹਨਾਂ ਨੇ ਪਰਚਾ ਧੱਕਾ ਦਰਜ ਕੀਤਾ ਸੀ ਬਾਘੇ ਪੁਰਾਣੇ ਤੇ ਫਿਰ ਮੈਂ ਇਨਕੁਆਇਰੀ ਲਵਾਈ ਸੀ, ਉਹ ਫਿਰ ਪਰਚਾ ਕੈਂਸਲ ਹੋ ਗਿਆ ਸੀਗਾ, ਇਹਨਾਂ ਦੇ ਅਗੇਂਸਟ ਹੋ ਗਿਆ ਸੀ। ਫਿਰ ਉਹ ਹਾਈ ਲੈਵਲ ਦਾ ਰੌਲਾ ਜ਼ਿਆਦਾ ਪੈ ਕਰਕੇ, ਵੱਡਾ ਸਕੈਮ ਕਰਕੇ, ਫਿਰ ਉਹ ਹਾਈ ਕੋਰਟ ਨੇ ਸੂ ਮੋਟੋ ਲੈ ਕੇ ਸੀਬੀਆਈ ਨੂੰ ਮਾਰਕ ਕਰਤਾ ਸੀ।
ਅੱਜ ਜਿਹੜਾ ਫੈਸਲਾ ਹੈ, ਕੀ ਕਹੋਗੇ?
ਇਹ ਫੈਸਲਾ ਵਧੀਆ ਹੋਇਆ, 5-5 ਸਾਲ ਦੀ ਸਜ਼ਾ ਹੋਈ ਆ ਤੇ ਰਮਨ ਕੁਮਾਰ ਨੂੰ ਐਕਸਟਰਾ 3 ਸਾਲ ਦੀ ਹੋਈ ਆ।
ਹੂੰ ਹੂੰ ਜੁਰਮਾਨਾ?
ਹਾਂਜੀ। ਜੁਰਮਾਨਾ 2 ਲੱਖ ਰੁਪਏ ਜੁਰਮਾਨਾ ਹੋਇਆ ਇਹਨਾਂ ਨੂੰ ਤੇ ਮੈਂ ਫੈਸਲੇ ਤੋਂ ਸੰਤੁਸ਼ਟ ਹਾਂ।